ਵੇਖਾਂ ਕਿੱਦਾਂ ਮੂੰਹ ਰੰਗੀ ਜਾਂਦੀ ਆ। ਇੰਨਾ ਨਹੀਂ ਪਤਾ ਵੀ ਲੰਗਰ ਪਕਾ ਕੇ ਦਵਾਂ ਕਿਸੇ ਨੂੰ ਹੈ। ਸਵੇਰ ਦੀ ਔਂਤਰੀ ਭੁੱਖ ਲੱਗੀ ਆ, ਢਿੱਡ 'ਚ ਚੂਹੇ ਨੱਚਣ ਡਏ ਆ, ਇਹਦੇ ਫੈਸ਼ਨ ਹੀ ਨਹੀਂ ਮਾਣ। ਸਵਖਤੇ ਉੱਠ ਕੇ ਪਹਿਲਾਂ ਮੂੰਹ ਰੰਗਦੀ ਆ, ਫੇਰ ਰਸੋਈ 'ਚ ਵੜਦੀ ਆ। ਇਹਨੂੰ ਕੀ ਲੱਗੇ ਕਿਸੇ ਦੇ ਨਾਲ ਕੋਈ ਭੁੱਖਾ ਮਰੇ, ਜਿੱਦਾਂ ਮਰਜ਼ੀ ਹੋਵੇ। ਨਹੀਂ ਬੱਸ ਕਰ, ਬੱਸ ਕਰ, ਬਥੇਰੀ ਲਾ ਲਈ ਆ।
ਕੀ ਹੈ ਮੰਮੀ, ਤੁਹਾਡਾ ਰੋਜ਼ ਦਾ ਕੰਮ ਹੀ ਹੋ ਗਿਆ ਇਹੀ? ਤੁਹਾਨੂੰ ਮੈਂ ਉਦਾਂ ਚੰਗੀ ਨਹੀਂ ਲੱਗਦੀ ਹੈਗੀ ਘਰ ਵਿੱਚ? ਮੈਂ ਪਤਾ ਨਹੀਂ ਕੀ ਕਰ ਲਿਆ ਵਾ। ਜੇ ਏਡੀ ਗੱਲ ਆ ਤੇ ਆਪ ਉੱਠ ਕੇ ਚੱਲ ਜਾਓ ਰਸੋਈ 'ਚ। ਰਸੋਈ ਨੂੰ ਮੈਂ ਤਾਲਾ ਨਹੀਂ ਲਾਇਆ ਹੈਗਾ, ਖੁੱਲੀ ਆ।
ਜ਼ੁਬਾਨ ਵੇਖਾਂ ਕਿੱਡੀ ਇਹਦੀ ਗਿੱਠ ਲੰਮੀ। ਨਾ ਮਾਂ ਤੇਰੀ ਨੇ ਇਹੋ ਅਕਲ ਦੇ ਕੇ ਘੱਲਿਆ ਤੈਨੂੰ ਵੀ ਸੱਸ ਨਾਲ ਏਦਾਂ ਬੋਲਿਆ ਕਰੀ, ਹੈਂ? ਹਾਂ ਤੇਰਾ ਮੇਕਅਪ ਤੇ ਨਹੀਂ ਖਾਣਾ ਆਪਾਂ, ਸਾਨੂੰ ਲੰਗਰ ਚਾਹੀਦਾ ਵਾ ਢਿੱਡ ਭਰਨ ਵਾਸਤੇ। ਹਜੇ ਤਾਂ ਤੇਰੇ ਬੂਥੇ ਵੱਲ ਵੇਖ ਵੇਖ ਰੱਜਣਾ ਆਪਾਂ। ਲਿਆ ਦੇ ਕੁਛ ਖਾਣ ਨੂੰ। ਆਤ ਕਿੱਦਾਂ ਕਰਦੀ ਆ ਇਹ।
ਸਟਾਰਟ।
ਮਾਤਾ ਸੁਧਰ ਜਾ, ਸੁਧਰ ਜਾ। ਮੈਂ ਸੋਚਣ ਡਈ ਆ ਵੀ ਮੈਂ ਨਾ ਹੀ ਬੋਲਾਂ, ਪਰ ਤੁਸੀਂ ਮੈਨੂੰ ਬੋਲਣ ਤੇ ਮਜਬੂਰ ਕਰਨ ਡੇ ਜੇ। ਜਾਓ, ਅੱਜ ਮੈਂ ਨਹੀਂ ਜੇ ਪਕਾਉਣੀ ਰੋਟੀ। ਪੱਕਦੀ ਤੇ ਖਾ ਲਓ, ਨਹੀਂ ਪੱਕਦੀ ਤੇ ਬੈਠੇ ਰਹੋ ਮੰਜੇ ਤੇ। ਤੁਹਾਡਾ ਤੇ ਰੋਜ਼ ਦਾ ਕੰਮ ਹੋ ਗਿਆ।
ਆ ਲੈਣ ਦੇ ਮੇਰੇ ਮੁੰਡੇ ਨੂੰ, ਤੈਨੂੰ ਤੇ ਮੈਂ ਮੱਤ ਦਵਾਉਣੀ ਆ ਨਾ, ਜਿਹੜੀ ਤੇਰੀ ਜ਼ਬਾਨ ਖੁੱਲ ਗਈ ਗਿੱਠ ਲੰਮੀ, ਕਿੱਦਾਂ ਪਟਰ ਪਟਰ ਬੋਲਦੀ ਆ। ਕੈਂਚੀ ਨਾਲ ਕੱਟਣੀ ਪੈਣੀ ਆ ਜ਼ਬਾਨ ਤੇਰੀ। ਜਿੰਨਾ ਮੈਂ ਬੋਲਦੀ ਨੀ ਗੀ ਓਨਾ ਸਿਰ ਤੇ ਚੜ੍ਹਦੀ ਜਾਨੀ ਆ, ਹੈਂ? ਸਵੇਰੇ ਵੀ ਮੇਕਅਪ, ਦੁਪਹਿਰੇ ਵੀ ਮੇਕਅਪ, ਅੰਤਰਾ ਖਸਮਾਂ ਨੂੰ ਖਾਣਾ, ਰਾਤ ਵੀ ਮੇਕਅਪ। ਇਹ ਮੇਕਅਪ ਨਹੀਂ ਖਾ ਲਿਆ ਵਾ, ਹੱਦ ਹੀ ਹੋ ਗਈ ਆ। ਆ ਝਾੜੂ ਪੋਚੇ ਨਹੀਂ ਕਰਨੇ ਕਿਤੇ, ਹੈਂ? ਸਾਰਾ ਘਰ 'ਚ ਖਲਾਰਾ ਪਿਆ ਵਾ, ਮੂੰਹ ਹੀ ਲਿੰਬਦੀ ਰਹਿੰਦੀ ਸਾਰਾ ਦਿਨ, ਮੂੰਹ ਹੀ ਲਿੰਬਦੀ ਰਹਿੰਦੀ ਆ। ਤੇ ਜੇ ਕੁਛ ਕਹਿ ਦਿੰਨੀ ਆ ਨਾ, ਕਿੱਦਾਂ ਜ਼ਬਾਨਾਂ ਕੱਢ ਕੱਢ ਬੋਲਦੀ ਆ। ਛੇਤੀ ਲਿਆ ਲੰਗਰ, ਮੈਂ ਕੋ ਪਕਾਵਾਂ, ਤੈਨੂੰ ਕੱਲ ਲਿਆਂਦਾ ਇੱਥੇ।
ਮੰਮੀ, ਮੈਂ ਬੜੀ ਚੁੱਭਦੀ ਆ ਤੁਹਾਨੂੰ। ਜਦੋਂ ਤੁਹਾਡੀ ਕੁੜੀ ਆਉਂਦੀ ਆ, ਦੋ ਦੋ ਘੰਟੇ ਉਹ ਸ਼ੀਸ਼ੇ ਅੱਗੋਂ ਨਹੀਂ ਹਟਦੀ, ਉਦੋਂ ਤੇ ਕਹਿੰਦੇ ਪੁੱਤ ਤੂੰ ਤੇ ਸੋਹਣੀ ਬੜੀ ਲੱਗਦੀ ਆ। ਗੱਲ ਫਿਰ ਉਹੀ ਹੈ, ਨੂੰਹਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ, ਧੀਆਂ ਜ਼ਿਆਦਾ ਚੰਗੀਆਂ ਵਾ।
ਵੇਖ ਵੇਖ ਇਹਦਾ ਹਾਲ ਕਿੱਦਾਂ ਮੇਰੀ ਧੀ ਤੇ ਜਾਂਦੀ ਆ। ਨੀ ਜ਼ਬਾਨ ਖਿੱਚ ਦੂੰਗੀ ਤੇਰੀ ਜੇ ਮੇਰੀ ਧੀ ਦਾ ਨਾਂ ਲਿਆ ਤੇ। ਨੀ ਤੂੰ ਉਹਦੇ ਵਰਗੀ ਬਣ ਜਾਣਾ, ਮੇਰੀ ਧੀ ਵਰਗਾ ਕੌਣ ਵਾ? ਨੀ ਤੂੰ ਉਹਦੇ ਛਿੱਤਰ ਵਰਗੀ ਵੀ ਨਹੀਂ। ਆ ਗੱਲਾਂ ਕਰਦੀ ਫਿਰਦੀ, ਜਾ ਜਾ ਚੌਂਕੇ ਵਿੱਚ ਕੰਮ ਕਰ ਜਾ ਕੇ ਜਿਹੜਾ ਕਰਨ ਵਾਲਾ ਵਾ। ਜ਼ਬਾਨਾਂ ਚਲਾਈ ਜਾਂਦੀ ਸਵੇਰੇ ਸਵੇਰੇ, ਨਾ ਕੰਮ ਨਾ ਕਾਰ। ਹੁਣ ਵੜੀ ਅੰਦਰ, ਕਦੋਂ ਇਹਨੇ ਕੰਮ ਕਰਨਾ ਤੇ ਕਦੋਂ ਕਿਤੇ ਸਾਡੇ ਢਿੱਡ ਭਰਨੇ ਆ।
ਜੇ ਖਾਣਾ ਵਾ ਨਾ ਕੁਛ ਤੇ ਆ ਕੱਟਣੇ ਹੀ ਪੈਣੇ ਆ।
ਨੀ ਕੀ ਗੱਲ ਵਾ, ਮੈਨੂੰ ਸਹਾਨ ਵਾ? ਸਾਰੀ ਉਮਰ ਕਰਦੀ ਰਹੀ ਆ, ਹੁਣ ਮੈਂ ਠੇਕਾ ਨਹੀਂ ਲਿਆ ਕੰਮਾਂ ਦਾ। ਆਪੇ ਕਰ ਆਪਣੇ ਕੰਮ।
ਕੱਟੋਗੇ ਤੇ ਸਬਜ਼ੀ ਬਣ ਜੂਗੀ, ਨਹੀਂ ਤੇ ਸਬਜ਼ੀ ਨਹੀਂ ਬਣਨੀ।
ਹਾਏ ਵੇ ਮੇਰੇ ਰੱਬਾ, ਸੋਚਿਆ ਸੀ ਵੀ ਨਹੁੰ ਲੈ ਕੇ ਆਉਂਗੀ ਤੇ ਆਰਾਮ ਨਾਲ ਬਹਿ ਕੇ ਸੁੱਖ ਦੀ ਨੀਂਦ ਸੌਂਗੀ ਤੇ ਸੁੱਖ ਨਾਲ ਰੋਟੀਆਂ ਖਾਊਂਗੀ। ਮੈਨੂੰ ਕੀ ਪਤਾ ਸੀਗਾ ਵੀ ਨਹੁੰ ਆਣੀ ਏਡੀ ਲੰਮੀ ਜ਼ੁਬਾਨ ਵਾਲੀ, ਜਿਹਨੇ ਜੀਣ ਹੀ ਨਹੀਂ ਦੇਣਾ। ਲੰਗਰ ਤੇ ਦਿੰਦੀ ਆ ਪਰ ਸੌ ਸੌ ਗੱਲਾਂ ਕਰਦੀ ਆ। ਤੇ ਫੇਰ ਚੱਲ ਮਨਾ ਕੱਟਣਾ ਤੇ ਪੈਣਾ ਹੀ ਆ, ਹੁਣ ਤੇ ਭੁੱਖ ਵੀ ਤੇ ਲੱਗੀ ਆ ਨਾ।
ਚੱਲ ਚਾਹ ਹੀ ਬਣਾ ਦੇ ਘੁੱਟ ਪਹਿਲਾਂ, ਰਸ ਲਿਆ ਦੇ ਨਾਲ ਦੋ। ਪਵਾੜੇ ਪਾਉਣੀ ਨਾ ਹੋਵੇ ਤੇ।
ਏਡੀ ਕੰਮਚੋਰ ਆ ਨਾ ਕਿਤੇ ਮੰਮੀ ਵੀ ਸਵੇਰ ਦੇ ਉੱਠੇ ਆ, ਮੈਨੂੰ ਬੋਲੀ ਜਾਂਦੇ, ਇੱਕ ਕੱਪ ਚਾਹ ਬਣ- ਬਣਾ ਕੇ ਨਹੀਂ ਪੀਤਾ ਜਾਂਦਾ। ਦਿੰਨੀ ਚਾਹ ਬਣਾ ਕੇ ਮੈਂ ਵੀ ਹੁਣ, ਫੇਰ ਹੀ ਖਾ ਲੈਂਦੇ ਕਿਤੇ ਸਵੇਰ ਦਾ ਉੱਠ ਕੇ, ਹੋਰ ਕੋਈ ਕੰਮ ਹੀ ਹੈ ਨਹੀਂ।
ਹਾਏ ਹਾਏ, ਇੱਕ ਤਾਂ ਉਂਤਰਾ ਡੇਲਿਆਂ ਨੂੰ ਪੱਛੀ ਲੱਗ ਗਈ, ਲੱਭਦਾ ਹੀ ਕੁਛ ਨਹੀਂ ਆ, ਤੇ ਨਹੁੰ ਸੁੱਟ ਜਾਂਦੀ ਗਾੜੀ ਪਿਆ ਲੈ ਮਾਤਾ ਕਰ ਤੂੰ।
ਸਰਦਾਰਨੀ ਕੀ ਕਰੀ ਜਾਂਦੀ ਆ?
ਸਰਦਾਰਨੀ ਨੇ ਸਵਾਹ ਕਰਨਾ ਵਾ। ਆ ਜਿਹੜੀ ਨਹੁੰ ਲਿਆਂਦੀ ਆ ਤੁਹਾਡੀ ਪਸੰਦ ਸੀ ਨਾ, ਉਦੋਂ ਆਂਦੇ ਰਿਸ਼ਤੇਦਾਰਾਂ 'ਚ ਵਿਆਹ ਕਰਾਂਗੇ ਮੁੰਡੇ ਦਾ ਤੇ ਚੰਗੀ ਆਊਗੀ, ਸਾਡੀ ਇੱਜ਼ਤ ਕਰਿਆ ਕਰੂਗੀ, ਕਰਾ ਲਓ ਇੱਜ਼ਤ।
ਮੇਰੀ ਗੱਲ ਸੁਣ ਲੈ ਪਹਿਲੋਂ, ਉਦੋਂ ਤੂੰ ਵੀ ਗਾੜੀ ਹੋ ਖਾਂਦੀ ਬਰਫੀ ਉੱਥੇ, ਹੁਣ ਸਾਰਾ ਭਾਂਡਾ ਮੇਰੇ ਸਿਰ ਤੇ ਭੰਨੀ ਜਾਣ ਡਈ ਆ। ਹੈਂ, ਤੂੰ ਅੰਨੀ ਸੀ ਉਦੋਂ?
ਅੰਨੀ ਕਾਹਦੀ ਸੀ, ਮੈਂ ਤਾਂ ਤੁਹਾਡੇ ਪਿੱਛੇ ਲੱਗ ਗਈ। ਮੈਂ ਕਿਹਾ ਚੱਲ ਰਿਸ਼ਤੇਦਾਰਾਂ ਵਿੱਚ ਸ਼ਰਮ ਕਰੂਗੀ ਕੱਲ ਨੂੰ ਕੋਈ, ਹੈ ਸਾਂਭਿਆ ਕਰੂਗੀ ਸਾਨੂੰ, ਸਾਨੂੰ ਰੋਟੀ ਪਾਣੀ ਮੰਜੇ ਤੇ ਦਊਗੀ। ਅਗਲੀ ਵਗਾਹ ਵਗਾਹ ਕੇ ਥਾਲੀਆਂ ਮੇਰੇ ਗਾੜੀ ਮਾਰਦੀ ਆ ਵੀ ਮਾਤਾ ਕਰੇਂਗੀ ਤੇ ਖਾਵੇਂਗੀ, ਨਹੀਂ ਤੇ ਮੈਂ ਨਹੀਂ ਕਰਨਾ। ਹੈ ਮੈਨੂੰ ਤਾਂ ਸੌ ਸੌ ਗੱਲ ਸੁਣਾਉਂਦੀ ਆ।
ਨਹੀਂ, ਜਦੋਂ ਨਵੀਂ ਨਵੀਂ ਆਈ ਸੀ ਉਦੋਂ ਤਾਂ ਕਦੀ ਕੋਹ ਤੇ ਕਦੀ ਕੋਹ, ਰੱਬ ਨੇ ਧੀਆਂ ਪਿਆਰੀ ਬਖਸ਼ੀ ਮੈਨੂੰ ਇਹ।
ਤੇ ਹਾਏ ਹਾਏ, ਮੈਂ ਕੀ ਕਰਾਂ, ਮੈਂ ਤਾਂ ਫਾਹ ਨੂੰ ਫਸ ਗਈ ਉਸੇ ਦਿਨ ਨੂੰ। ਹੈ ਮੈਂ ਵੀ ਸੋਚਿਆ ਚੱਲ ਰਿਸ਼ਤੇਦਾਰਾਂ ਦੇ ਵਿੱਚ ਵਾ ਤੇ ਚੱਲ ਸਾਡੀ ਸੇਵਾ ਪਾਣੀ ਕਰੂਗੀ, ਮੈਂ ਤੇ ਕਿਹਾ ਧੀ ਬਣਾ ਕੇ ਰੱਖੂੰਗੀ, ਪਰ ਨੌਵਾਂ ਧੀਆਂ ਕਿੱਥੋਂ ਬਣਦੀਆਂ ਈ ਓ, ਸਗੋਂ ਮੇਰੀ ਧੀ ਦੇ ਉਲਟੇ ਮੈਨੂੰ ਮਿਹਣੇ ਮਾਰਨ ਡਈ ਆ।
ਉਹ ਮੇਰੀ ਪਹਿਲੋਂ ਗੱਲ ਸੁਣ, ਬੇੜਾ ਤਾਂ ਕਰਕੇ ਤੇਰੀ ਭੂਆ ਦਾ ਸਾਰਾ ਜਿਹਨੇ ਰਿਸ਼ਤਾ ਕਰਾਇਆ, ਬੜਾ ਚੰਗਾ ਬੜਾ ਚੰਗਾ ਹੈ, ਤੇ ਹੁਣ ਕੀ ਹੁਣ ਕੀ ਬਿਮਾਰੀ ਪੈਣ ਡਈ ਤੈਨੂੰ?
ਮੇਰਾ ਤੇ ਇਰਾਦਾ ਭੂਆ ਨੂੰ ਜਾ ਕੇ ਲਾਮਾ ਦਵਾਂ, ਹੈ ਵੀ ਸਾਡੇ ਗਲ ਬਲਾ ਪਾਤੀ ਆ, ਇਹ ਸਾਰਾ ਦਿਨ ਇਹਦੀ ਸੁਰਖੀ ਬਿੰਦੀ ਨਹੀਂ ਰੱਖਦੀ। ਸਵੇਰੇ ਵੇਖੋ ਤਾਂ ਸਵੇਰੇ ਸ਼ੀਸ਼ੇ ਗਾੜੀ, ਦੁਪਹਿਰੇ ਵੇਖੋ ਦੁਪਹਿਰੇ ਸ਼ੀਸ਼ੇ ਗਾੜੀ, ਸਾਰਾ ਦਿਨ ਮੇਕਅਪ ਕਰਦੀ ਰਹਿੰਦੀ। ਇਹਦਾ ਵੱਸ ਚੱਲੇ ਨਾ।
ਮੈਂ ਤੇ ਗਿਆ ਸੀ ਸ਼ਹਿਰ ਨੂੰ, ਮੈਂ ਤਾਂ ਕਿਹਾ ਚੱਲ ਜਾ ਕੇ ਟੁੱਕ ਖਾਣਾ ਵਾ, ਇਹ ਤੇ ਆ ਤੂੰ ਇਹਦੇ ਗੰਢੇ ਗੁੰਡੇ ਕੱਟਣ ਡਈ ਆ। ਕਦੋਂ ਸਬਜ਼ੀ ਬਣੀ ਤੇ ਕਦੋਂ ਮੈਂ ਰੋਟੀ ਖਾਧੀ ਯਾਰ, ਇਸ ਤਰ੍ਹਾਂ ਗੱਲ ਥੋੜੀ ਬਣਦੀ ਆ।
ਉਹ ਚੱਲ ਕੋਈ ਗੱਲ ਨਹੀਂ, ਆ ਜਾਂਦੀ ਆ ਰੋਟੀ ਆ ਜਾਂਦੀ ਆ। ਹੈਂ ਇਹਦਾ ਵੱਸ ਚੱਲੇ ਨਾ ਤੇ ਆ ਸੁਰਖੀਆਂ ਬਿੰਦੀਆਂ ਪਾ ਪਾ ਪਲੇਟਾਂ 'ਚ ਸਾਨੂੰ ਦੇ ਦੇ ਵੀ ਖਾ ਲਓ। ਹੈਂ ਹੱਦ ਹੋ ਗਈ ਆ। ਬੈਠੋ ਤਾਂ ਸਹੀ, ਤੁਹਾਡੀ ਸ਼ਰਮ ਕਰੂਗੀ, ਤੁਹਾਡੇ ਨਾਲ ਤੇ ਮੈਨੂੰ ਵੀ ਮਿਲ ਜੂ ਕੁੱਖ। ਬੈਠੇ ਰਹੋ ਮੇਰੇ ਲਾਗੇ।
ਮੇਰੀ ਗੱਲ ਸੁਣ ਲਾ, ਜੇ ਨਹੀਂ ਨਾ ਆਖੇ ਲੱਗਦੀ ਇਹਦੇ ਮਾਂ ਪਿਓ ਨੂੰ ਫੋਨ ਕਰ ਵੀ ਆਣ ਕੇ ਦਿਹਾੜੀ ਡੰਗ ਇੱਥੇ ਰਹਿ ਕੇ ਤੇ ਜਾਓ, ਸਾਡਾ ਹਾਲ ਵੇਖੋ ਕੀ ਕਰਤਾ ਇਹਨੇ।
ਹਾਂ ਕੋਈ ਨਹੀਂ, ਚੱਲ ਚੁੱਪ ਕਰ ਜੋ, ਇਹ ਨਾ ਹੋਵੇ ਜਿਹੜੀ ਰੋਟੀ ਮਾੜੀ ਮੋਟੀ ਮਿਲਦੀ ਉਹ ਵੀ ਬੰਦ ਹੋ ਜੇ। ਠੀਕ ਵਾ ਨਾ?
ਤੇ ਫਿਰ ਗੱਲ ਕੋ ਕਰਨੀ ਹੁੰਦੀ ਆ?
ਅਜੇ ਤਾਂ ਸਾਡਾ ਮੁੰਡਾ ਸਾਡੇ ਹੱਕ 'ਚ ਗੱਲ ਕਰਦਾ ਵਾ, ਜਿੱਦਣ ਉਹ ਵੀ ਇਹਨੇ ਵੱਸ 'ਚ ਕਰ ਲਿਆ ਨਾ, ਸਾਡੇ ਦਿਨ ਮਾੜੇ ਆ ਜਾਣੇ ਜੇ।
ਉਹ ਕੱਖ ਨਹੀਂ ਹੁੰਦਾ, ਬਹੁਤੀ ਗੱਲ ਤਾਂ ਅੱਡ ਹੋ ਜਾਂਗੇ।
ਚੁੱਪ ਕਰ ਜੋ, ਹੁਣ ਸ਼ਰਮ ਦੀ ਮਾਰੀ ਕੁਛ ਨਾ ਕੁਛ ਲੈ ਕੇ ਆਊਗੀ ਆਪੇ ਸਾਡੇ ਵਾਸਤੇ। ਠੀਕ ਵਾ ਨਾ? ਤੇ ਤੁਸੀਂ ਮੇਰੇ ਲਾਗੋਂ ਨਾ ਉੱਠਿਓ, ਤੁਹਾਡੇ ਪੱਜ ਨਾਲ ਮੈਨੂੰ ਵੀ ਮਿਲ ਜੂ ਮਾਸਾ ਕੁਛ। ਚੁੱਪ ਕਰਕੇ ਬੈਠੇ ਰਹੋ।
ਚੱਲ ਵੇਖੋ ਕੀ ਬਣਦਾ ਹੁਣ, ਇਹ ਤਾਂ ਰੱਬ ਹੀ ਰਾਖਾ ਸਾਡਾ।
ਹਾਂ, ਇੱਕ ਮੇਰੇ ਡੇਲਿਆਂ ਨੂੰ ਕੂਚਾ ਲਵਾ ਕੇ ਦਿਓ।
ਕੁਛ ਨਹੀਂ ਹੁੰਦਾ, ਕਰਾ ਲੈਂਦੇ ਪ੍ਰਸ਼ਨ, ਦਿਨ ਚੰਗੇ ਆ ਲੈਂਦੇ।
ਅੰਤਰੇ ਨਜ਼ਰਾਂ ਨਹੀਂ ਅੰਤਰੀ ਚੱਜ ਨਾਲ ਮੇਰੇ ਕਿ ਦਿਖਦਾ ਕੁਛ ਨਹੀਂਗਾ। ਇੱਕ ਮੇਰੇ ਗਾੜੀ ਸੁੱਟ ਜਾਂਦੀ ਗੰਢੇ ਵਾਲੇ।
ਮੈਂ ਤੇ ਆਖਿਆ ਸੀ ਵੀ ਜਾਂਦੇ ਰੋਟੀ ਖਾਊਂਗਾ, ਤੇ ਆਹ ਤੇ ਨਵਾਂ ਹੀ ਕੰਮ ਚੱਲ ਪਿਆ ਇੱਥੇ।
ਉਹ ਆ ਜਾਂਦੀ ਹੈ ਰੋਟੀ, ਚੁੱਪ ਕਰਕੇ ਬਹਿ ਜਾ ਹੁਣ।
ਯਾਰ ਇਸ ਤਰ੍ਹਾਂ ਨਾ ਕਰਿਆ ਕਰ।
ਆ ਕੀ ਹੋ ਗਈ ਸਿਰ ਖਾਂਦੀ, ਹੁਣ ਇੱਕ ਆ ਆ ਗਿਆ ਸਿਰ ਖਾਣ ਮੇਰਾ।
ਮੇਰੀ ਗੱਲ ਸੁਣ ਲਾ, ਲੜਦੀ ਤੂੰ ਉਹਦੇ ਨਾਲ ਤੇ ਗੱਲ ਮੇਰੇ ਪਈ ਜਾਂਦੀ ਆ, ਹੈ ਤੇ ਜ਼ਬਾਨ ਤੇ ਤੇਰੀ ਵੀ ਬੜੀ ਆ।
ਮੇਰੀ ਕਾਹਦੀ ਜ਼ੁਬਾਨ ਵਾ? ਹੈ ਸਾਰੀ ਉਮਰ ਆ ਘਰ ਦੇ ਕੰਮ ਕਰ ਛੱਡੇ, ਉਹਦਾ ਨਾ ਮੇਰੀ ਜ਼ੁਬਾਨ ਦਿਖੀ।
ਨਹੀਂ, ਉਦੋਂ ਉੱਥੇ ਬੈਠਿਆ ਕਰੀ ਜਾਂਦੀ ਆਪਣੀ ਮੈਂ ਧੀ ਬਣਾ ਕੇ ਰੱਖਣੀ ਆ। ਉਦੋਂ ਨਹੀਂ ਸੀ, ਜਦੋਂ ਰਿਸ਼ਤਾ ਕਰਨ ਗਈ ਸੀ ਉਦੋਂ ਤਾਂ ਕਹਿੰਦੀ ਮੈਂ ਸਭ ਕੁਝ ਇਹਦਾ ਹੀ ਆ।
ਤੇ ਕਿੰਨੇ ਕਰਾਇਆ ਸੀਗਾ? ਤੁਸੀਂ ਵਿੱਚ ਖਲੋਤੇ ਸੀਗੇ।
ਉੱਤੇ ਹੀ ਇੱਥੇ।
ਆ ਲਓ ਡੈਡੀ ਜੀ, ਆ ਲਓ ਮੰਮੀ ਜੀ।
ਆ ਲੈ ਜਾ, ਕੱਟ ਲਾ ਆਪੇ, ਮੇਰੇ ਕੋਲ ਨਹੀਂ ਕੱਟੇ ਜਾਂਦੇ, ਮੇਰੇ ਤੇ ਦਿਖਦਾ ਹੀ ਕੁਛ ਨਹੀਂ ਆ।
ਹਾਂ, ਇਹ ਤੁਹਾਡੇ ਕੋਲ ਇਹ ਕੰਮ ਥੋੜੀ ਹੁੰਦਾ ਵਾ, ਬੋਲਣਾ ਥੋੜਾ ਹੁੰਦਾ ਤੁਹਾਨੂੰ।
ਵੇਖ ਲਓ ਜ਼ੁਬਾਨ, ਤੁਹਾਡੇ ਸਾਹਮਣੇ ਨਹੀਂ ਚੁੱਪ ਕਰਦੀ।
ਚੁੱਪ ਕਰ ਜਾ, ਰੋਟੀ ਮਿਲੀ ਜੇ ਖੋ ਕੇ ਲੈ ਗਈ ਤੇ ਫਿਰ ਕੀ ਕਰੇਂਗੀ? ਠੀਕ ਆ, ਜ਼ਬਾਨ ਤੇ ਤੇਰੀ ਬੜੀ ਆ।
ਹਾਂ, ਐਵੇਂ ਖੋ ਕੇ ਲੈ ਗਈ ਇੱਥੇ।
ਆ ਵੇਖਾਂ ਆਈ ਆ ਤੇ ਹੁਣ ਮੈਂ ਕਿਹੜਾ ਉਹਨੂੰ ਕਿਹਾ ਵਾ, ਉਹਨੇ ਵੇਖਿਆ ਵੀ ਡੈਡੀ ਆ ਗਏ, ਰੋਟੀ ਪਾ ਕੇ ਦੇਤੀ ਆ।
ਤੇ ਜੇ ਪਹਿ ਨਹੀਂ, ਜੇ ਪਹਿਲਾਂ ਜ਼ੁਬਾਨ ਬੰਦ ਕਰਕੇ ਦੇ ਦੇ ਤੇ ਫੇਰ ਹੈ ਫੇਰ ਇਹਦਾ ਕੱਸਦਾ ਵਾ ਕੁਛ।
ਯਾਰ ਤੁਸੀਂ ਦੋਵੇਂ ਨੌ ਸੱਸ ਘਰ ਰਹਿੰਦੀਆਂ ਜੀ, ਮੈਨੂੰ ਕੀ ਪਤਾ ਕਿਹੜੀ ਗੱਲ ਤੋਂ ਤੁਸੀਂ ਲੜਦੀਆਂ ਜੀ, ਹੈ? ਘੱਟ ਤੂੰ ਵੀ ਨਹੀਂ ਤੇ ਘੱਟ ਉਹ ਵੀ ਨਹੀਂ ਗੀ।
ਖਾ ਲੋ ਖਾ ਲੋ ਬੁਰਕੀ, ਮੈਨੂੰ ਤੇ ਏਡੀ ਭੁੱਖ ਲੱਗੀ ਕਿਤੇ।
ਖਾ ਲਓ ਬੁਰਕੀ ਇੱਥੇ।
ਬਣਾਉਣਾ ਕੀ ਮੰਮੀ ਜੀ?
ਨਹੀਂ, ਜੋ ਜੀ ਕਰਦਾ ਬਣਾ ਲਾ, ਮੈਨੂੰ ਪੁੱਛ ਕੇ ਬਣਾਉਣੀ ਆ?
ਫੇਰ ਮੈਂ ਬਣਾ ਲਿਆ ਤੇ ਫੇਰ ਤੁਸੀਂ ਗੱਲਾਂ ਹੀ ਕਰਦੀਆਂ ਵਾ।
ਮੈਂ ਨਹੀਂ ਕਰਦੀ ਗੱਲਾਂ।
ਕਹਦੇ ਹਾਂ ਵੀ ਦਾਲ ਬਣਾ ਲਾ ਜਾਂ ਕੋਈ ਸਬਜ਼ੀ ਬਣਾ ਲਾ, ਜੋ ਮਰਜ਼ੀ ਬਣਾ ਲਾ, ਮੁੜ ਕੇ ਫੇਰ ਉਹਦੇ ਗਲ ਪੈਣਾ ਵਾ।
ਆਲੂ ਮਟਰ ਬਣਾ ਲਾ ਫਿਰ।
ਬਣਾ ਦਿੰਦੀ।
ਤੁਹਾਡੇ ਸਾਹਮਣੇ ਚੰਗੀ ਬਣਨ ਆਈ ਆ।
ਉਹਦਾ ਉਹਦਾ ਕੋਈ ਕਸੂਰ ਨਹੀਂ, ਨੁਕਸ ਸਾਰਾ ਤੇਰੇ 'ਚ ਮੈਂ ਹੁਣ ਵੇਖ ਲਿਆ।
ਮੇਰੇ ਚ ਨੀਗਾ ਨੁਕਸ, ਚੁੱਪ ਕਰਕੇ ਬਹਿ ਜਾ ਤੇ ਖਾ ਲਾ।
ਕਾਲਾ ਇੱਥੇ।
ਨਹੁੰ ਦੇ ਸਾਹਮਣੇ ਲੱਗਾ ਮੈਨੂੰ ਭੰਡਣ।
ਮੰਮੀ, ਮੰਮੀ,
ਹਾਂ, ਆ ਗਿਆ ਵਾਂ।
ਕੀ ਸੁਸਤੀ ਪਈ ਏ?
ਆਹੋ, ਸੁਸਤੀ ਕਾਦੀ ਪਾਈ ਆ, ਸਿਰ ਪੀੜ ਜੀ ਹੋਣ ਡਈ।
ਜਾਂ ਏਦਾਂ ਕਰ, ਉੱਠ ਕੇ ਚਾਹ ਬਣਾ ਦੇ ਮੈਨੂੰ।
ਵੇ ਆਪਣੀ ਭਰਜਾਈ ਨੂੰ ਆਵਾਜ਼ ਦੇ, ਮੈਨੂੰ ਵੀ ਘੁੱਟ ਬਣਾ ਦੇ।
ਉਹ ਮੈਂ ਨਹੀਂ ਕਹਿਣਾ, ਭਾਬੀ ਸਵੇਰ ਦਾ ਉੱਠ ਕੇ ਕਿੰਨੇ ਕੰਮ ਕਰਨ ਡਈ ਆ, ਤੇ ਚਾਹ ਬਣਾਉਣੇ ਕਿ ਥੱਕ ਚੱਲੀ ਕਿਤੇ?
ਵੇ ਚੁੱਪ ਕਰਕੇ ਉਹਨੂੰ ਆਵਾਜ਼ ਦੇ, ਚਾਹ ਬਣਾ ਕੇ ਲਿਆਵੇ, ਮੇਰੇ ਤਾਂ ਅੱਗੇ ਸਿਰ ਪੀੜ ਹੋਣ ਡਈ ਆ।
ਓਏ ਹੁਣੇ ਭਾਬੀ ਰੋਟੀ ਦੇ ਗਈ ਮੈਨੂੰ ਤੇ ਉਹ ਮੈਂ ਖਾ ਲਈ ਆ, ਤੇ ਚਾਹ ਲੋ ਕੀ ਕਹਿਣਾ, ਬਾਰ-ਬਾਰ ਐਵੇਂ ਤੰਗ ਕਰੀ ਜਾਣਾ।
ਤੰਗ ਕਾਹਦਾ ਕਰਨਾ ਵਾ?
ਤੇ ਬਣਾ ਦੇ ਉੱਠ ਕੇ।
ਕਰਦੀ ਕੀ ਆ ਸਾਰਾ ਦਿਨ, ਵਿਹਲੀ ਰਹਿੰਦੀ ਆ।
ਮੰਮੀ ਹਾਂ ਗੱਲ ਨਾ ਕਿਹਾ ਕਰ, ਇਹੋ ਇਹੋ ਗੱਲਾਂ ਘਰਾਂ ਮੁੜ ਕੇ ਲੜਾਈਆਂ ਪੈਂਦੀਆਂ ਹੁੰਦੀਆਂ ਈ ਓ।
ਕਿਉਂ ਨਾ ਕਵਾਂ? ਆਹ ਲੜਾਈਆਂ ਪੈਂਦੀਆਂ ਵਾ, ਤੂੰ ਹੀ ਭੂਏ ਚੜਾਈ ਆ ਬਹੁਤੀ।
ਜੇ ਭਾਬੀ ਸਾਰਾ ਕੰਮ ਕਰਨ ਡਈ ਆ ਨਾ ਘਰ ਦਾ, ਤੇ ਚੁੱਪ ਚਪੀਤੇ ਕੰਮ ਕਰਾਈ ਜਾ ਕਰ।
ਕਾਹਦਾ ਕੰਮ ਕਰਨ ਡਈ ਆ? ਇਹੋ ਕੰਮ ਮੈਂ ਇਕੱਲੀ ਕਰਦੀ ਹੁੰਦੀ ਸਾਰਾ ਅੱਗੇ।
ਯਾਰ ਸਵੇਰੇ ਉੱਠਦੀ ਭਾਬੀ, ਝਾੜੂ ਪੋਚਾ ਲਾਉਂਦੀ, ਰੋਟੀ ਪਾਣੀ ਬਣਾਉਂਦੀ, ਹੋਰ ਘਰੇ ਉਹ ਤੋਂ ਵੱਧ।
ਬੜਾ ਹੇਜ ਜਾਂਦਾ ਤੈਨੂੰ ਭਾਬੀ ਦਾ, ਹੈਂ? ਤੂੰ ਕਰਦਿਆ ਕਰ ਨਾਲ ਫਿਰ।
ਮੰਮੀ ਗੱਲ ਸੁਣ ਲੈ ਮੇਰੀ, ਅੱਗੇ ਵੀਰ ਸਾਡਾ ਕੁਆਰਾ ਠੀਕ ਆ ਨਾ, ਉਦੋਂ ਗੱਲਾਂ ਹੋਰ ਹੀ, ਤੇ ਹੁਣ ਭਾਬੀ ਆ ਗਈ ਆ ਨਾ, ਹੁਣ ਆਪਣਾ ਦਿਮਾਗ ਚੇਂਜ ਕਰ ਲਾ ਥੋੜਾ ਜਿਹਾ,
ਮੇਰਾ ਦਿਮਾਗ ਚੇਂਜ ਹੀ ਆ, ਮੇਰਾ ਸੁਭਾਅ ਬਦਲਿਆ ਹੀ ਆ।
ਸੁਭਾਅ ਬਦਲ ਲਾ ਵੀ ਆਪਣਾ,
ਤੂੰ ਮੈਨੂੰ ਮੱਤਾਂ ਨਾ ਦੇ ਬਹੁਤੀਆਂ, ਕੱਲ ਦਾ ਜੰਮਿਆ ਲੱਗਾ ਮੱਤਾਂ ਦੇਣ ਮੈਨੂੰ ਅੱਜ।
ਇਸ ਗੱਲ 'ਚ ਹੀ ਫਾਇਦਾ ਵਾ। ਮੁੜ ਕੇ ਕੱਲ੍ਹ ਨੂੰ ਅੱਗੇ ਜਵਾਬ ਮਿਲਣ ਡਿਆ ਵੇ ਨਾ, ਫਿਰ ਲੱਗ ਜਾਣਾ ਪਤਾ।
ਅੱਗੋਂ ਜਵਾਬ ਅੱਗੇ ਨਹੀਂ ਮਿਲਦੇ, ਬੜੀ ਘੱਟ ਵਾ ਉਹ, ਹੈਂ? ਟਕੇ ਟਕੇ ਦਾ ਜਵਾਬ ਦਿੰਦੀ ਘੜ ਘੜ ਕੇ ਮੈਨੂੰ ਗਾੜੀਆਂ। ਅੱਜ ਸਵੇਰੇ ਰੋਟੀ ਮੰਗ ਲਈ ਤੇ ਵੀਹ ਵੀਹ ਗੱਲਾਂ ਸੁਣਾਈਆਂ। ਜੇ ਤੇਰਾ ਪਿਓ ਨਾ ਆਵੇ ਤਾਂ ਅੱਜ ਨੇ ਮੈਨੂੰ ਭੁੱਖੀ ਰੱਖਣਾ ਸੀ ਸਾਰਾ ਦਿਨ।
ਮੰਮੀ ਗੱਲ ਸੁਣ ਲੈ ਮੇਰੀ, ਤੂੰ ਵੀ ਕੋਈ ਨਾ ਕੋਈ ਗੱਲ ਕੀਤੀ ਨੀ ਭਾਬੀ ਫੇਰ ਹੀ ਕੋਈ ਆ।
ਆਹੋ, ਮਾਂ ਤੇਰੀ ਬੜੀ ਮਾੜੀ ਆ, ਹੈਂ, ਭਾਬੀ ਬੜੀ ਚੰਗੀ ਆ, ਭਾਬੀ ਦੇ ਗੁਣ ਗਾਇਆ ਕਰ।
ਨਹੀਂ ਨਾ ਚਾਹ ਦੇਣੀ ਤੇ ਨਾ ਦੇ, ਹਾਂ ਗੱਲਾਂ ਨਾ ਕਰ ਮੇਰੇ ਨਾਲ ਬਹੁਤੀਆਂ।
ਜਾ ਕੇ ਤੁਹਾਨੂੰ ਕਹਿ ਦੇ ਹਾਂ ਬਣਾ ਦੇ, ਉਹਨੇ ਕਿਹੜੀ ਮਹਿੰਦੀ ਲਾਈ ਹੱਥਾਂ ਨੂੰ, ਬਣਾ ਦੂਗੀ।
ਓ ਯਾਰ ਮੈਂ ਨਹੀਂ ਕਹਿਣਾ,
ਨਾਲੇ ਤੇਰੇ ਪੱਜ ਨਾਲ ਕੱਪ ਮੈਂ ਵੀ ਪੀ ਲੂੰਗੀ। ਜੇ ਮੈਂ ਕਿਹਾ ਤਾਂ ਮੈਨੂੰ ਫੇਰ ਬੱਤੀ ਬੱਤੀ ਗੱਲਾਂ ਸੁਣਾਉਣੀਆਂ ਉਹਨੇ।
ਹੱਦ ਹੋ ਗਈ, ਐਵੇਂ ਗੱਲਾਂ ਸੁਣਨ ਆਪਣੀਆਂ ਵਾ।
ਵੇਖੀ ਸੁਣਾਉਂਦੀ, ਐਡੀ ਲੰਮੀ ਜ਼ਬਾਨ ਆ, ਤੇਰੇ ਸਾਹਮਣੇ ਨੀ ਨਾ ਕਦੀ ਕੀਤੀਆਂ, ਤਾਂ ਤੂੰ ਗੱਲਾਂ ਕਰਦਾ ਵਾ।
ਨੰਦੀ ਇੱਥੇ
ਐਡੀ ਭਾਬੀ ਪੱਧਰੀ ਤੇਰੀ ਵੱਡੀ, ਹਾਂ ਹੋਰ ਗੱਲਾਂ ਕਰਦਾ।
ਤੂੰ ਨਾ ਵੀਰ ਨੂੰ ਕਹੀਂ ਜੇ ਬਹੁਤੀਆਂ ਗੱਲਾਂ ਕਰਦੀ ਹੈ ਭਾਬੀ ਸਿਰ ਤੇ।
ਉਹਨੂੰ ਕਹਿਣਾ ਵਾ, ਉਹਨੂੰ ਆ ਲੈਂਦੇ ਹਜ ਗੂੰਗੇ ਜੇ ਨੂੰ, ਉਹਨੂੰ ਤਾਂ ਮੈਂ ਦੱਸਣੀ ਆ ਨਾ ਮਤ, ਤੇਰੀ ਜ਼ਬਾਨ ਤੇ ਕੰਟਰੋਲ ਕਰ ਲਾ।
ਆਹੋ, ਮੇਰੇ ਹੁੰਦਾ ਤਾਂ ਕਦੀ ਕੋਈ ਨਹੀਂ ਗੀ,
ਕੋਈ ਨੀ ਪੁੱਤ, ਰਿਕਾਰਡਿੰਗ ਕਰੂੰ ਕਿਸੇ ਦਿਨ, ਫਿਰ ਸੁਣਾਉਂਗੀ ਤੈਨੂੰ ਮੈਂ ਕੀ ਕੀ ਕੁੰਦੀ ਆ।
ਤੇ ਆਪਣੀ ਵੀ ਨਾਲ ਹੀ ਕਰੀ ਫਿਰ ਰਿਕਾਰਡਿੰਗ।
ਆਪਣੀ ਵੀ ਕਰੀ। ਮਾਂ ਬੜੀ ਮਾੜੀ ਆ ਤੇਰੀ।
ਉਹ ਜਾ ਮੰਮੀ ਉੱਠ ਕੇ ਚਾਹ ਬਣਾ ਦੇ ਮੈਨੂੰ,
ਮੈਂ ਨੀ ਬਣਾਉਣੀ, ਜਾ ਉਹਨੂੰ ਕਹਿ ਜਾ ਕੇ, ਜਾ ਮੇਰਾ ਪੁੱਤ, ਮੇਰੇ ਸਿਰ ਪੀੜ ਬੜੀ ਹੋਣ ਡਈ, ਨਾਲੇ ਮੈਨੂੰ ਵੀ ਕੱਪ ਮਿਲ ਜੂਗੀ। ਜਾ ਜਾ ਕਹਿ ਦੇ, ਬੜਾ ਬੀਬਾ ਪੁੱਤ ਮੇਰਾ।
ਤੇ ਤੈਨੂੰ ਕਹਿਣ ਲੱਗੇ ਨੀ ਹੁੰਦਾ।
ਤੂੰ ਕਹਿ ਦੇ, ਤੂੰ ਕਹਿ ਦੇ ਜਾ, ਤੇਰੇ ਜਾ ਕੇ ਝੱਟ ਬਣਾ ਦੇਣੀ ਉਹਨੇ। ਜਾ ਜਾ।
ਚੱਲ ਜਾਨਾ ਵਾਂ।
ਚੱਲ ਇਹਦੇ ਪੱਜ ਨਾਲ ਮੈਨੂੰ ਵੀ ਕੱਪ ਚਾਹ ਮਿਲ ਜੂਗੀ। ਜੇ ਮੈਂ ਕਿਹਾ ਤਾਂ ਬੱਤੀ ਬੱਤੀ ਗੱਲਾਂ ਸੁਣਾਉਣੀਆਂ ਸੀ ਗਾੜੀਆਂ। ਚੱਲ ਮਨਾ, ਪੈ ਜਾ ਲੰਮੇ ਤੂੰ ਹੁਣ।
ਭਾਬੀ ਜੀ ਚਾਹ ਬਣਾ ਦਿਓ।
ਹਾਂ ਸਾਇਰਸ,
ਹਾਂ
ਬਸ ਮੈਂ ਧਰੀ ਆ, ਉਹ ਬਣ ਚੱਲੀ ਆ।
ਅੱਛਾ ਅੱਛਾ, ਏਦਾਂ ਕਰਿਓ ਮੰਮੀ ਨੂੰ ਕੱਪ ਦੇ ਦਿਓ। ਹਾਂ ਬਾਹਰ ਆਹੋ, ਤੇ ਮੈਂ ਅੰਦਰ ਜੇ।
ਮੈਂ ਫੜਾ ਦਿੰਦੀ, ਕੋਈ ਨਹੀਂ, ਤੂੰ ਜਾ। ਠੀਕ ਆ, ਮੈਂ ਫੜਾ ਦਿੰਦੀ ਹੁਣੇ।
ਹਾਂ ਯਾਰ ਭਾਬੀ ਕਿੱਡੀ ਚੰਗੀ ਆ, ਇੱਕੋ ਵਾਰੀ ਕਿਹਾ ਤੇ ਕਹਿੰਦੀ ਬਣਾ ਦਿੰਦੀ ਆ। ਮੰਮੀ ਐਵੇਂ ਮਾਰੀ ਜਾਂਦੀ ਆ। ਜੇ ਬੰਦਾ ਆਪਣੀ ਜ਼ੁਬਾਨ ਤੇ ਕੰਟਰੋਲ ਰੱਖੇ ਨਾ ਤਾਂ ਸਾਰਾ ਕੁਝ ਚੰਗਾ ਹੁੰਦਾ ਵਾ। ਹੁਣ ਮੈਂ ਕੋ ਵੱਧ ਘੱਟ ਗੱਲ ਦਾ ਮੈਨੂੰ ਵੀ ਗੱਲਾਂ ਕਰਨੀਆਂ ਅੱਗੇ, ਉਹੀ ਗੱਲ ਵਾ।
ਬਣ ਗਏ ਪੱਠੇ?
ਆਹੋ ਮਾਤਾ ਬਣੀ ਗਏ ਆ।
ਵੇ ਮੇਰੀ ਗੱਲ ਸੁਣ, ਉਹ ਬੰਦਾ ਕਿੱਥੇ ਗਿਆ ਜਿਹੜਾ ਪੱਠੇ ਪਾਉਂਦਾ ਸੀ ਆਪਣਾ?
ਹਾਂਜੀ ਦੱਸੋ। ਕਿਹੜਾ ਬੰਦਾ?
ਹਾਏ ਹਾਏ,
ਬੰਦਾ ਸਾਡੇ ਨਾਲ ਹਫ਼ਤਾ ਹੋ ਗਿਆ, ਤੁਹਾਨੂੰ ਪਤਾ ਹੀ ਨਹੀਂ।
ਲੈ ਦੱਸ।
ਹੂੰ
ਵੇ ਇੱਕ ਗੱਲ ਕਰਨੀ ਤੇਰੇ ਨਾਲ ਮੈਂ, ਆਪਣੀ ਘਰ ਦੀ ਨੂੰ ਸਮਝਾ ਲਾ।
ਦੱਸੋ ਕਿਉਂ, ਕੀ ਗੱਲ ਹੋ ਗਈ?
ਐਡੀ ਜ਼ਬਾਨ ਵਾ, ਪਟਰ ਪਟਰ ਬੋਲੀ ਜਾਂਦੀ ਬੋਲੀ ਜਾਂਦੀ, ਮਾਸਾ ਸ਼ਰਮ ਨਹੀਂ ਕਰਦੀ ਮੇਰੀ ਸੱਸ ਮਾਂ ਵਾ।
ਉਹ ਮਾਤਾ ਮੇਰੀ ਸੁਣ ਗੱਲ, ਉਹ ਤੁਹਾਡੇ ਘਰ ਦਾ ਮਸਲਾ, ਜੋ ਮਰਜ਼ੀ ਕਰੋ। ਉਹ ਮੈਨੂੰ ਕੋਈ ਪਾਣੀ ਦੇ ਘੁੱਟ ਤੇ ਪਿਆ ਲਿਆ ਕਰੋ।
ਪਾਣੀ ਦਾ ਘੁੱਟ
ਆਉਂਦੇ ਦਿਵਾਲੇ ਹੋ ਗਏ, ਦੱਸ ਹੈ ਕੋਈ ਗੱਲ ਕਰਨ ਵਾਲੀ?
ਉਹਨੂੰ ਨੀ ਪਤਾ ਪਾਣੀ ਦਾ ਘੁੱਟ ਦੇਣਾ ਵਾ, ਹੈਂ? ਅੰਦਰ ਵੜ ਕੇ ਸੁਰਖੀਆਂ ਲਾਉਂਦੀ ਰਹਿੰਦੀ ਆ, ਇਹਨੂੰ ਇਹ ਨੀ ਪਤਾ ਕਿ ਬਾਹਰ ਨਿਕਲਾ ਪਾਣੀ ਦਾ ਘੁੱਟ ਦੇਵਾਂ।
ਮਾਤਾ ਵੇ ਮੇਰੀ ਸੁਣ ਗੱਲ, ਮੇਰੇ ਕੋਲ ਨਾ ਬਾਹਰ ਦੇ ਕੰਮ ਨਹੀਂ ਮੁੱਕਦੇ, ਤੁਸੀਂ ਘਰ ਦੇ ਆਪਣੇ ਆਪੇ ਨਹੀਂ ਜਿੱਠੋ ਜਿੱਦਾਂ ਕਰਨੇ ਕਰੋ, ਠੀਕ ਆ? ਮੈਨੂੰ ਨਾ ਵਿੱਚ ਆਵਾਜ਼ ਮਾਰਿਆ ਕਰੋ, ਮੇਰੇ ਕੋਲ ਹੋਰ ਕੰਮ ਬੜੇ ਆ।
ਵੇਖ ਲਾ ਫਿਰ ਮੈਂ ਤੇ ਮਾਂ ਪਿਓ ਨੂੰ ਲਾਮਾ ਦੇ ਦੇਣਾ ਹੀ ਆ।
ਮਾਂ ਪਿਓ ਤੱਕ ਵੀ ਜਾਂਦੇ ਜੀ ਉਹ।
ਤੇ ਜਾਣਾ ਹੀ ਆ ਫਿਰ, ਜੇ ਤੂੰ ਨਾ ਸੁਣੇਗਾ ਤਾਂ ਉਹਨਾਂ ਨੂੰ ਕਹਿਣਾ ਫਿਰ ਮੈਂ।
ਆਹੋ।
ਮਾਂ ਪਿਓ ਤੱਕ ਗਾਂਹ ਦੀ ਜਾਣਾ ਹੈ।
ਜੇ ਰੋਟੀ ਮੰਗ ਲਾ ਮੰਜੀ ਤੇ ਬੈਠੀ ਤਾਂ ਗੱਲਾਂ ਵੇ, ਤੇ ਸਾਰਾ ਦਿਨ ਜ਼ਬਾਨਾਂ ਚਲਾਉਂਦੀ ਰਹਿੰਦੀ ਆ, ਹੈਂ।
ਹੂੰ। ਉਹ ਮਾਤਾ ਮੇਰੀ ਸੁਣ ਗੱਲ, ਕਿਤੇ ਠੰਡੀ ਹੋ ਜਾਇਆ ਕਰ, ਠੀਕ ਆ?
ਨਹੀਂ, ਇਹਦਾ ਮੂੰਹ ਵੇਖਣ ਨੂੰ ਲਿਆਂਦਾ ਇੱਥੇ, ਕੰਮ ਨਹੀਂ ਕਰਨੇ ਤੇ ਮੈਂ ਸਾਰੀ ਉਮਰ ਬਥੇਰਾ ਕੀਤਾ ਵਾ, ਹੁਣ ਨਹੀਂ ਮੇਰੇ ਕੋਲ ਕੰਮ ਹੁੰਦੇ।
ਮਾਤਾ ਮੇਰੀ ਗੱਲ ਸੁਣ, ਮੈਂ ਤੇ ਜਦੋਂ ਵੇਨਾ ਲੱਗੀ ਹੁੰਦੀ, ਹੋਰ ਤੂੰ ਕੀ ਕਰਵਾਉਣਾ ਉਹਦੇ ਕੋਲ?
ਆਹੋ, ਉਹ ਤੇ ਲੱਗੀ ਹੁੰਦੀ ਆ, ਉਹਦੇ ਬਰਖਲਾਫ ਥੋੜੀ ਤੇ ਬੋਲਣਾ ਵਾ।
ਹੂੰ।
ਲੱਗ ਜਾ ਥੱਲੇ, ਲੱਗ ਜਾ।
ਚੱਲ ਫਿਰ ਮੈਂ ਵੀ ਉਹਨੂੰ ਗਾਲ ਪਾਉਣਾ ਵਾ, ਫਿਰ ਤੂੰ ਖੁਸ਼ ਹੋ ਜਾਏਂਗੀ?
ਨਾ ਗਾਲ ਵਾਉਣ ਨੂੰ ਤੈਨੂੰ ਕਿੰਨੇ ਕਿਹਾ ਵਾ?
ਹਾਂ, ਫਿਰ ਮੈਂ ਕੀ ਕਰਾਂ?
ਕਮ ਸੇ ਕਮ ਬੰਦਾ ਇੰਨੀ ਤੇ ਗੱਲ ਕਹਿ ਸਕਦਾ ਨਾ, ਹੈ ਵੀ ਮੇਰੀ ਮਾਂ ਦੀ ਇੱਜ਼ਤ ਕਰਿਆ ਕਰ।
ਕਿੰਨੀ? ਚੱਲ ਕੋਈ ਨਹੀਂ, ਤੇਰੇ ਮੂੰਹ ਤੇ ਅੱਜ ਕਹਿਣਾ ਉਹਨੂੰ।
ਸਮਝਾ ਦੀ ਉਹਨੂੰ।
ਸਮਝਾਉ ਨਹੀਂ, ਬੰਦਿਆਂ ਵਾਂਗੂ ਗੱਲ ਕਰੂੰਗਾ। ਕੋਈ ਗੱਲ ਨਹੀਂ, ਕੋਈ ਨਹੀਂ।
ਆਹੋ, ਕਰੀ ਫਿਰ। ਆਹ ਲਿਆ ਦਿੰਨੀ ਪਾਣੀ।
ਵਿੱਚੇ ਭਾਲੂੰਗਾ ਤੁਹਾਨੂੰ ਤੇ ਵਿੱਚੇ ਭਾਲੂੰਗਾ ਉਹਨੂੰ, ਫਿਰ ਗੱਲ ਦਾ ਪਤਾ ਲੱਗੂ ਗੱਲ ਕੀ ਆ।
ਚੱਲ ਠੀਕ ਆ, ਬਾਣ
ਪਿਆਲਣਾ ਪਾਣੀ ਤੇ ਪਿਆਲ ਦਾ ਤੁਹਾਡੀ ਮਰਜ਼ੀ ਆ।
ਮੈਂ ਕਿਹੜਾ ਝੂਠ ਬੋਲਣ ਡਈ ਆ? ਖਪਿਆ ਹੀ ਆਇਆ ਇਹ ਵੀ। ਮੈਂ ਲਿਆ ਦਿੰਨੀ ਵਿਚਾਰੇ ਨੂੰ ਪਾਣੀ, ਪੱਠੇ ਪਾਉਣ ਡਿਆ ਉਹ।